ਫਰਵਰੀ ਮਾਰਚ ਵਿੱਚ ਨਿੰਬੂ ਦੇ ਮਹੀਨੇ 'ਚ ਆਪਾਂ ਕਿਹੜਾ ਖਾਦ ਪਾ ਸਕਦੇ, ਕੀ ਆਪਾਂ ਇਸ ਦੀ ਕੇਅਰ ਕਰ ਸਕਦੇ, ਕਿਹੜਾ ਖਾਦ ਜ਼ਰੂਰੀ ਹੈ ਜਿਸ ਨਾਲ ਬਹੁਤ ਜ਼ਿਆਦਾ ਭਰ ਕੇ ਨਿੰਬੂ ਇਸ ਨੂੰ ਲੱਗਣਗੇ, ਬਾਹਲੇ ਜ਼ਿਆਦਾ ਫਰੂਟ ਆਊਗਾ। ਲਾ ਲਓ ਇਹ ਆਪਣੇ 5 ਤੋਂ 7 ਸਾਲ ਦਾ ਬੂਟਾ ਆ ਅਤੇ ਇਸ ਵਿੱਚ ਆਪਾਂ ਇਹ ਕੰਮ ਕਰਾਂਗੇ। ਪਹਿਲਾ ਨੰਬਰ ਆਪਾਂ ਇਹਦਾ ਘਾਹ ਪੱਟਾਂਗੇ, ਗੋਡੀ ਕਰਾਂਗੇ ਅਤੇ ਆਹ ਦੇਖ ਲਓ ਤੁਸੀਂ, ਮਾੜਾ ਮਾੜਾ ਫੋਟ ਸ਼ੁਰੂ ਹੋ ਗਈ। ਅਤੇ ਇੱਕ ਆਪਾਂ ਅਗਲੀ ਇਸ ਦੀ ਵੀਡੀਓ ਪਾਵਾਂਗੇ ਅੱਜ ਤੋਂ 20 ਦਿਨ ਬਾਅਦ 'ਚ ਕਿੰਨਾ ਫਰੂਟ ਆਇਆ। ਅਤੇ ਆਪਾਂ ਇਹਦੀ ਕੇਅਰ ਕਰਨੀ ਆ ਜਿਸ ਹਿਸਾਬ ਨਾਲ ਕੀ ਆਪਾਂ ਇਸ ਨੂੰ ਖੁਰਾਕ ਪਾਉਣੀ ਆ, ਉਹਦੇ ਬਾਰੇ ਪ੍ਰੋਪਰ ਦੱਸਾਂਗੇ। ਪਹਿਲਾ ਨੰਬਰ ਆਪਾਂ ਇਸ ਨੂੰ ਘਾਹ ਪੱਟਣਾ, ਘਾਹ ਪੱਟ ਕੇ ਗੋਡੀ ਕਰਕੇ ਇਸ ਨੂੰ 2 ਦਿਨ ਛੱਡ ਦੇਣਾ, ਹਵਾ ਫਿਰ ਲੈ ਲੈਣੀ, ਸੋ ਜਾਣੀ ਕਿ ਘਾਹ ਸੁੱਕ ਜਾਵੇ। ਵੈਸੇ ਘਾਹ ਜਿਹੜਾ ਆਪਾਂ ਪੱਟਣਾ, ਇਹ ਘਾਹ ਆਪਾਂ ਸਿੱਟਣਾ ਨਹੀਂ ਹੈਗਾ, ਇਹ ਆਪਾਂ ਸੁਕਾ ਕੇ ਬਾਅਦ ਵਿੱਚ ਆਪਾਂ ਇਸ ਦੀ ਮਲਚਿੰਗ 'ਤੇ ਕੰਮ ਲਵਾਂਗੇ ਇਸ ਘਾਹ ਤੋਂ। ਅਤੇ ਬਾਕੀ ਆਪਾਂ ਇਸ ਨੂੰ ਪਹਿਲਾਂ ਗੋਡੀ ਕਰ ਲੈਂਦੇ ਵਧੀਆ ਸਵਾਰ ਕੇ। ਗੋਡੀ ਕਰਨ ਤੋਂ 2 ਦਿਨ ਬਾਅਦ ਹੀ ਦੇਖਦੇ ਹਾਂ। ਗੋਡੀ ਕਰਨ ਤੋਂ 2 ਦਿਨ ਬਾਅਦ ਆਹ ਸਟੇਜ ਆ ਗਈ ਆਪਣੀ ਇਸ ਦੀ, ਐਨ ਘਾਹ ਆਪਾਂ ਪੱਟ ਦਿੱਤਾ। ਅਤੇ ਹੁਣ ਆਪਾਂ ਬਣਾਵਾਂਗੇ ਖੁਰਾਕ, ਜਿਹੜੀ ਕਿ ਆਪਾਂ ਇਹਨੂੰ ਖਾਦ ਖੁਰਾਕ ਪਾਉਣੀ ਆ। ਅਤੇ ਪਹਿਲਾ ਨੰਬਰ ਆਪਾਂ ਲੈਣੀ ਰੂੜੀ। ਜਿੱਦਾਂ ਕਿ ਆਪਣੇ ਆ ਰੂੜੀ ਆ, ਬਹੁਤ ਜ਼ਿਆਦਾ ਡੀਕੰਪੋਜ਼ ਹੋਈ ਰੂੜੀ ਆ, ਮਤਲਬ ਵਿੱਚ ਪੱਤਿਆਂ ਦੀ ਖਾਦ ਮਿਕਸ ਆ, ਵਿੱਚ ਰੂੜੀ ਮਿਕਸ ਆ। ਅਤੇ ਆਪਾਂ ਇਕੱਲੀ ਰੂੜੀ ਲੈ ਸਕਦੇ ਹਾਂ, ਵਰਮੀ ਕੰਪੋਸਟ ਲੈ ਸਕਦੇ, ਕੋਈ ਵੀ ਕਾਰਬਨ ਖਾਦ ਲੈਣੀ ਆ। ਲਾ ਲਓ ਰੂੜੀ ਹੋ ਗਿਆ, ਪੱਤਿਆਂ ਦੀ ਖਾਦ ਹੋ ਗਈ। ਅਤੇ ਜੇਕਰ ਕਿ ਪੱਤਿਆਂ ਦੀ ਖਾਦ ਆ, ਫਿਰ ਆਪਾਂ 20 ਕਿਲੋ ਦੇ ਲਾਗੇ ਇੱਕ ਬੂਟੇ ਨੂੰ ਪਾ ਸਕਦੇ। ਜੇ ਕਿ ਰੂੜੀ ਆ ਤਾਂ ਆਪਾਂ ਥੋੜ੍ਹੀ ਡਬਲ ਕਰ ਸਕਦੇ ਹਾਂ, 40 ਵੀ ਕਰ ਸਕਦੇ ਹਾਂ, ਵੈਸੇ 20 ਕਿਲੋ ਚਾਹੀਦੀ ਚਾਹੀਦੀ ਆ। 20 ਕਿਲੋ ਤਾਂ ਰੂੜੀ ਚਾਹੀਦੀ ਹੀ ਚਾਹੀਦੀ ਆ ਇੱਕ ਬੂਟੇ ਨੂੰ, ਨਿੰਬੂ ਦੇ ਨੂੰ, ਜਿਹੜਾ ਕਿ ਵਧੀਆ ਫਰੂਟ ਦਿੰਦਾ। ਅਤੇ ਇਸ ਦੇ ਵਿੱਚ ਆਪਾਂ ਐਡ ਕਰਨਾ ਹੈਗਾ ਮੇਨ ਚੀਜ਼ ਜਿਹੜੀ ਬੂਟੇ ਨੂੰ ਸਮੱਸਿਆ ਆਉਂਦੀ ਫੰਗਸ ਦੀ, ਉਸਦਾ ਟਰੀਟਮੈਂਟ ਜੀ ਸੰਜੀਵਨੀ ਟਰਾਈਕੋਡਰਮਾ। ਸੰਜੀਵਨੀ ਨਾਂ 'ਤੇ ਆਉਂਦਾ, IPL ਦਾ ਆਉਂਦਾ ਸੰਜੀਵਨੀ ਨਾਂ 'ਤੇ, ਬਾਕੀ ਹੋਰ ਵੀ ਤੁਸੀਂ ਕਈ ਕਿਸੇ ਵੀ ਕੰਪਨੀ ਦਾ ਲੈ ਸਕਦੇ ਆ। ਅਤੇ ਆਪਾਂ ਐਡ ਕਰਨਾ ਵਿੱਚ 100 ਗ੍ਰਾਮ ਘੱਟੋ ਘੱਟ ਐਡ ਕਰਨਾ, ਬਾਕੀ ਵੱਧ ਤੁਸੀਂ ਐਡ ਕਰ ਲਓ ਤੁਹਾਡਾ ਫਾਇਦਾ। ਅਤੇ ਆਪਾਂ 100, 125, 150 ਗ੍ਰਾਮ ਤੱਕ ਆਪਾਂ ਇਸ ਦਾ ਐਡ ਕਰਾਂਗੇ ਵਿੱਚ। ਇਹਦਾ ਮੇਨ ਕੰਮ ਇਹ ਆਪਣੀ ਮਿੱਤਰ ਫੰਗਸ ਆ ਟਰਾਈਕੋਡਰਮਾ, ਅਤੇ ਇਹ ਕੀ ਰੂੜੀ ਦੇ ਵਿੱਚ ਮਲਟੀਪਲਾਈ ਹੋ ਜਾਊਗੀ। ਜਿੱਦਾਂ ਕਿ ਆਪਾਂ ਰੂੜੀ ਦੇ ਵਿੱਚ ਮਿਕਸ ਕਰ ਲਈ, ਇਹਨੇ ਮਲਟੀਪਲਾਈ ਹੋ ਜਾਣਾ ਅਤੇ ਆਪਣੀ ਸੰਖਿਆ ਵਧਾ ਲੈਣੀ ਅਤੇ ਬੂਟੇ ਦੇ ਜੜ੍ਹਾਂ ਦੇ ਲਾਗੇ ਇਸਨੇ ਆਪਣਾ ਹੋ ਜਾਣੀ, ਇਸ ਆਪਣੇ ਇਸਨੇ ਘਰ ਬਣਾ ਲੈਣੀ, ਮਤਲਬ ਵੀ ਆਪਣੀ ਅੱਖਾਂ ਨੂੰ ਨਹੀਂ ਦੀਂਹਦੀ ਹੁੰਦੀ ਉਹ, ਬਹੁਤ ਜ਼ਿਆਦਾ ਬਰੀਕ ਇਸਦੇ ਹੁੰਦੇ ਆ ਫੰਗਸ। ਅਤੇ ਹੋਰ ਕੋਈ ਬੈਡ ਫੰਗਸ ਆਪਣੇ ਜਿਹੜੇ ਕਿ ਬੂਟੇ ਨੁਕਸਾਨ ਪਹੁੰਚਾਉਣ ਵਾਲੀ ਐਕਟਿਵ ਬਹੁਤ ਘੱਟ ਹੁੰਦੀ ਆ। ਬੂਟੇ ਨੂੰ ਫੰਗਸ ਦੀ ਸਮੱਸਿਆ ਤਾਂ 0% ਹੀ ਆਉਂਦੀ ਹੈ, ਲਾ ਲਓ ਜੇ ਆਪਾਂ ਇਸ ਮੌਸਮ 'ਚ ਸੰਜੀਵਨੀ ਦਾ ਇਸਤੇਮਾਲ ਕਰ ਲੈਂਦੇ ਹਾਂ। ਅਤੇ ਬਾਕੀ ਇਸ ਵਿੱਚ ਹੋਰ ਆਪਾਂ ਇਹ ਹੋ ਗਿਆ ਟਰੀਟਮੈਂਟ ਲਈ।